ਕੌਣ ਕਹਿੰਦਾ ਕਿ ਇਨਸਾਨ ਅਧਿਆਤਮਿਕ ਦੀ ਦੁਨੀਆ ਦੇ ਵਿੱਚ ਰੋਂਦਾ ਨਹੀਂ ਆ, ਤੜਫਦਾ ਨਹੀਂ ਆ? ਜਦੋਂ ਇਨਸਾਨ ਦੁਨਿਆਵੀ ਤਲ ਤੇ ਪ੍ਰੇਮ ਕਰਦਾ ਤਾਂ ਉਹਦਾ ਸੱਜਣ ਪਿਆਰਾ, ਮਿੱਤਰ ਪਿਆਰਾ ਉਹਦੇ ਸਾਹਮਣੇ ਹੁੰਦਾ, ਉਹਨੂੰ ਸਕੂਨ ਮਿਲਦਾ। ਸਾਹਮਣੇ ਤੋਂ ਪਿਆਰ ਮਿਲੇ ਨਾ ਮਿਲੇ ਉਹ ਡਿਫਰੈਂਟ ਸਟੋਰੀ ਆ, ਪਰ ਇਨਸਾਨ ਇਨਸਾਨ ਦੀਆਂ ਯਾਦਾਂ ਦੇ ਸਹਾਰੇ ਜ਼ਿੰਦਗੀ ਕੱਟ ਜਾਂਦੇ ਨੇ। ਪਰ ਜਿਹੜੇ ਇਨਸਾਨ ਅਧਿਆਤਮਿਕ ਦੀ ਦੁਨੀਆ ਦੇ ਵਿੱਚ ਉਸ ਪਿਆਰੇ ਦੀ ਯਾਦ ਵਿੱਚ ਤੜਫਦੇ ਨੇ ਨਾ, ਬਹੁਤ ਔਖਾ ਹੁੰਦਾ। ਧਿਆਨ ਲੱਗਣਾ, ਦਸਮ ਦਵਾਰ ਦੀਆਂ ਗੱਲਾਂ ਇਹ ਬਾਅਦ ਦੀਆਂ, ਪਰ ਇੱਕ ਪਿਆਰੇ ਦੀ ਯਾਦ ਵਿੱਚ, ਉਹ ਸਤਿਗੁਰ ਦੀ ਯਾਦ ਦੇ ਵਿੱਚ ਤੜਫਣਾ ਨਾ ਬਹੁਤ ਔਖਾ। ਜਿਹੜੇ ਤੜਫਦੇ ਉਹਨਾਂ ਨੂੰ ਪਤਾ, ਇੱਕ ਦਿਖਦਾ ਹੀ ਨਹੀਂ, ਸਿਰਫ ਮਹਿਸੂਸ ਹੁੰਦਾ। ਉਹਨੇ ਇਸ ਜਨਮ 'ਚ ਮਿਲਣਾ, ਕਦੋਂ ਮਿਲਣਾ ਇਹ ਵੀ ਉਹਨੇ ਤੈਅ ਕੀਤਾ ਹੋਇਆ, ਪਰ ਇਨਸਾਨ ਨੂੰ ਇਹ ਫੀਲ ਕਰਾਉਂਦਾ ਕਿ ਇੱਕੋ ਹੀ ਤਰਫਾ ਪ੍ਰੇਮ ਆ। ਤੇ ਅਧਿਆਤਮਿਕ ਦੀ ਦੁਨੀਆ ਵਿੱਚ ਤੜਫਣ ਦਾ, ਵਿਲਕਣ ਦਾ ਆਨੰਦ ਵੀ ਕੁਛ ਵੱਖਰਾ ਹੀ ਹੁੰਦਾ। ਜਿਹੜੇ ਇਕੱਲੇ ਬੈਠ ਕੇ ਉਸ ਪ੍ਰੀਤਮ ਪਿਆਰੇ ਦੀ ਯਾਦ 'ਚ ਤੜਫਦੇ ਨੇ ਨਾ, ਤੇ ਰਾਤਾਂ ਨੂੰ ਸਾਹ ਔਖਾ ਹੁੰਦਾ ਉਹਦੀ ਯਾਦ ਦੇ ਵਿੱਚ ਤੇ ਵਿਲਕਦੇ ਨੇ। ਜੇ ਕਿਤੇ ਉਹ ਇਹ ਵੀਡੀਓ ਦੇਖ ਰਹੇ ਆ, ਕਮੈਂਟ ਜ਼ਰੂਰ ਕਰਕੇ ਦੱਸਿਓ।